ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੀ ਅੱਜ ਦੀ ਆਪਣੀ ਵੀਡੀਓ ਹੈ ਨਾ, ਇਹ ਆਪਣੇ John Deere tractor ਦੇ ਨਾ ਪਹਿਲਾਂ ਸੰਗਲ ਆਉਂਦੇ ਆ, ਹਾਲੈਂਡ ਦੇ ਵੀ ਸੰਗਲ ਆਉਂਦੇ ਸੀ, ਸਵਰਾਜ ਦੇ ਵੀ ਸੰਗਲ ਆਉਂਦੇ ਸੀ। ਮੈਂ ਸ਼ਾਇਦ ਗਲਤ ਨਾ ਹੋਵਾਂ ਤਾਂ ਨਾ 10, 11, ਹੋ ਸਕਦਾ ਇਹ ਤੋਂ ਡਾਊਨ ਮਾਡਲ ਦੇ ਸਵਰਾਜ ਦੇ ਉਹ ਆ ਗਏ ਸੀਗੇ, ਸਟੈਬਲਾਈਜ਼ਰ ਕਹਿ ਦਿੰਦੇ ਆ ਜਾਂ ਤੁਸੀਂ ਕੁਛ ਕਹਿ ਲਓ, ਸੰਗਲਾਂ ਦੀ ਥਾਂ ਤੇ ਹੋਰ ਚੀਜ਼ ਸੀ, ਉਹਤੇ ਗੁੱਲੀ ਪਾ ਕੇ ਐਡਜਸਟ ਹੋ ਜਾਂਦੀ ਆ। ਅਰਜਨ ਦੇ ਵੀ ਉਹੀ ਆਉਂਦਾ ਸੀ, ਸੋਨਾਲੀਕਾ ਦੇ ਵੀ ਉਹੀ ਆਉਂਦਾ ਸੀ। ਇਹ ਕੰਪਨੀ ਨੇ ਨਾ John Deere ਦੇ ਵੀ ਦੇਤੀ ਉਹ ਚੀਜ਼। ਤੇ ਮੈਂ ਉਹ ਦੇਖ ਕੇ ਨਾ ਮੈਨੂੰ ਐਂ ਹੁੰਦਾ ਸੀਗਾ, ਜੇ ਪਹਿਲਾਂ ਮੈਟ ਆਇਆ, ਮੈਂ ਮੈਟ ਲਿਆ ਕੇ ਦੇਤਾ, ਰੱਖਤਾ ਇਹਦੇ ਉਹ ਪੈਰਦਾਨਾਂ ਤੇ, ਉਹਦਾ ਬਹੁਤ ਫਾਇਦਾ, ਹੀਟ ਨਹੀਂ ਆਉਂਦੀ। ਫਿਰ ਮੈਂ ਉਹ ਲਿਆ ਕੇ ਪਾਤੇ ਇਹਦੇ ਤੇ। ਮੈਨੂੰ ਐਂ ਸੀਗਾ ਯਾਰ ਵੀ ਬਹੁਤ ਸੌਖਾ, ਜਦੋਂ ਖੇਤ ਪੈਲੀ ਵਾਹੁਣੇ ਆ, ਪੈਲੀ ਵਾਹੁੰਦੇ ਵਾਹੁੰਦੇ ਆਪਾਂ ਕਲਟੀਵੇਟਰ ਪਾ ਕੇ ਸੜਕ ਤੇ ਜਾਣਾ ਤੇ ਘਾਲੋਂ ਆ ਸੰਗਲ ਕੱਸਣ ਦੀ ਤੇ ਆਪਾਂ ਪਿੰਨ ਗਾਂਹ ਪਾ ਦਿੰਦੇ ਆ। ਸੰਗਲ ਹਲ ਹਿਲਦੇ ਨਹੀਂ ਗੇ ਰਸਤੇ 'ਚ। ਰੂਟਾਵੇਟਰ ਮਾਰਨਾ, ਰੂਟਾਵੇਟਰ ਲਾਹ ਕੇ ਹੁਣੇ ਹਲ ਪਾਉਣੇ ਆ ਤੇ ਉਹ ਬਹੁਤ ਛੇਤੀ ਹੋ ਜਾਂਦਾ ਕੰਮ। ਸੰਗਲਾਂ ਦੀ ਟੈਨਸ਼ਨ ਆ, ਸੰਗਲ ਜਾਮ ਹੋ ਜਾਂਦੇ ਆ, ਆਪਾਂ ਘਾਲੋਂ ਕਰਦੇ ਰਹਿੰਦੇ ਢਿੱਲੇ ਕਰਨ ਦੀ ਵੀ ਤੇ ਕੱਸਣ ਦੀ ਵੀ। ਮੈਂ ਕਿਹਾ ਚੱਲ ਬਈ ਇਹ ਬਹੁਤ ਸੌਖਾ ਹੋ ਗਿਆ ਕੰਮ, ਤੇ ਉਹ ਲਿਆ ਕੇ ਸਟੈਬਲਾਈਜ਼ਰ ਜਿਹੇ ਪਾ ਤੇ। ਪਹਿਲਾਂ ਮੈਂ ਉਹ ਦੇਸੀ ਲੈ ਕੇ ਪਾਏ ਤੇ ਉਹ ਸੈੱਟ ਨਹੀਂ ਬਹਿੰਦੇ ਸੀ, ਕਿਤੇ ਗੁੱਲੀ ਗਾਂਹ ਲੰਘ ਜੇ, ਕਿਤੇ ਪਿਛਾਂਹ। ਤੇ ਫਿਰ ਉਹ 5000 ਤੋਂ ਉੱਤੇ ਸੀ ਕੁਝ, ਸ਼ਾਇਦ 5500 ਕਿ 5600 ਦੇ, ਉਹ ਮੈਂ ਏਜੰਸੀ ਚੋਂ ਲੈ ਕੇ ਓਰੀਜਨਲ ਪਾ ਤੇ। ਉਹਨਾਂ ਇਹ ਵੀਡੀਓ ਇਸ ਕਰਕੇ ਬਣਾਈ ਆ ਕਿ ਜੇ ਕੋਈ ਵੀਰ ਉਹ ਪਾਉਣ ਨੂੰ ਫਿਰਦਾ ਤੇ ਉਹ ਆਪਾਂ ਪਾਉਣੇ ਆ। ਇਹ ਜਾਂ ਤਾਂ ਆਪਾਂ ਨੂੰ ਉਹ, ਇਹ ਸਾਰਿਆਂ ਨਾਲੋਂ ਬੈਸਟ ਸੰਗਲ ਹੀ ਆ John Deere ਦੇ, ਖਾਸ ਕਰਕੇ ਇਹਦੀ ਬਣਤਰ ਹੀ ਉੱਦਾਂ ਦੀ ਆ। ਜੇ ਉਹ ਚੀਜ਼ ਨਾ ਤਾਂ ਟਰੈਕਟਰ ਨੂੰ ਮੁੜਨ ਦਿੰਦੀ ਹੈ, ਜੇ ਮੁੜਦੀ ਸੁਪਰ ਸੀਡਰ ਤੇ ਨਾ, ਆਹ ਇਹਦੀ ਸ਼ੇਪ ਆ, ਦੇਖੋ ਤੁਸੀਂ, ਇਹਨੇ ਇੱਧਰਲੇ ਪਾਸੇ ਦਾ ਹੈ, ਕਲੱਚ ਵਾਲੇ ਪਾਸੇ ਦਾ, ਇਹਦਾ ਇੱਥੋਂ ਮੋੜ ਬਣਿਆ ਹੋਇਆ ਐਂ, ਇਹ ਖਿੱਚਣ ਵਾਸਤੇ ਬਣਿਆ ਹੋਇਆ। ਇਹਦੇ ਜੇ ਕੋਈ ਆ ਦਿੱਤੀ ਹੈ ਨਾ, ਇਹਨੂੰ ਖਿੱਚਣ ਵਾਸਤੇ ਬਣੀ ਵੀ ਹੈ। ਜਦੋਂ ਆਪਾਂ ਇਹਦੇ ਵਿੱਚ ਉਹ ਪਾ ਦਿੰਨੇ ਆ, ਉਹ ਪਾਤਾ ਇਹਦੇ ਵਿੱਚ ਵੀ, ਇਹ ਨਾ ਜਦੋਂ ਧੱਕਾ ਮਾਰਦਾ ਇਹਨੂੰ ਸੁਪਰ ਸੀਡਰ, ਪਰਲਾ ਨਹੀਂ ਜ਼ੋਰ ਲਾਉਂਦਾ, ਉਦੋਂ ਉਰਲੇ ਤੇ ਸਾਰਾ ਜ਼ੋਰ ਆਉਂਦਾ, ਐਂਟੀ ਕੰਮ ਕਰਦਾ। ਜਿਵੇਂ ਇੱਧਰ ਲੱਗਾ ਹੋਇਆ, ਧੱਕਾ ਮਾਰਿਆ ਸੁਪਰ ਸੀਡਰ ਨੇ, ਵੱਟ ਤੋਂ ਟਰੈਕਟਰ ਚੜ੍ਹਿਆ, ਇਹਨੇ ਇਹਨੂੰ ਧੱਕਾ ਮਾਰਨਾ। ਉਹਨੇ ਨਾ ਜੀ ਇਹ ਤੋੜਤਾ ਪੈਰ। ਪੈਰ ਟੁੱਟੇ ਤੋਂ ਉਦੋਂ ਕੰਮ ਹੁੰਦਾ ਵੀ ਚੱਲ ਕਣਕ ਬੀਜ ਗਏ, ਚਲਾਈ ਗਏ ਉਵੇਂ। ਹਿੱਲ ਹਿੱਲ ਕੇ ਪੈਰ ਨੇ ਆਹ ਟੈਂਕੀ ਤੋੜਤੀ। ਪਹਿਲਾਂ ਤਾਂ ਆਹ ਪੈਰ ਤੋੜਿਆ ਪਿਛਲੇ ਸੀਜ਼ਨ, ਅਸੀਂ ਉਵੇਂ ਚਲਾਈ ਗਏ। ਫਿਰ ਮੈਂ ਆਹ ਲਿਆ ਕੇ ਬਦਲਤਾ ਕੱਲਾ, ਇਹ ਤਾਂ 5038 ਦਾ, ਇਹਦਾ ਲਿਆ ਕੇ ਬਦਲਤਾ, ਪਾਤਾ। ਫਿਰ ਇਹ ਜਦੋਂ ਦੁਬਾਰਾ ਟੁੱਟ ਗਿਆ, ਇਹਨੇ ਆਹ ਟੈਂਕੀ ਲੀਕ ਕਰ ਦਿੱਤੀ, ਡੀਜ਼ਲ ਟੈਂਕੀ ਇੱਥੋਂ ਲੀਕ ਕਰ ਦਿੱਤੀ। ਇਹ ਬਹੁਤ ਨੁਕਸਾਨ ਹੋਇਆ ਤੇ ਹੋਰ ਕਿਸੇ ਦਾ ਨਾ ਨੁਕਸਾਨ ਹੋਵੇ। ਮੈਂ ਜਿੰਨੀਆਂ ਵੀਡੀਓ ਆ, ਜੇ ਕੋਈ ਚੀਜ਼ ਲਾਉਣ ਨਾਲ ਫਾਇਦਾ ਹੁੰਦਾ ਤੇ ਆਪਾਂ ਕਹਿ ਦਈਦਾ ਫਾਇਦਾ, ਜੇ ਲਾਉਣ ਨਾਲ ਨੁਕਸਾਨ ਹੁੰਦਾ ਤੇ ਆਪਾਂ ਕਹਿ ਦਈਦਾ ਨੁਕਸਾਨ ਆ। ਇਹ ਸੰਗਲਾਂ ਨਾਲ ਦੀ ਰੀਸ ਨਹੀਂ ਗੀ, ਉਹਨੂੰ ਤੇਲ ਪਾਣੀ ਦੇ ਕੇ ਆਪਦਾ ਰੱਖੋ। ਉਹ ਜੇ ਕੋਈ ਵੀਰ ਲਾਉਣ ਨੂੰ ਫਿਰਦਾ ਤੇ ਨਾ ਲਾਵੇ, ਬਾਕੀ ਅਗਲੇ ਦੀ ਮਰਜ਼ੀ ਆ, ਹਨਾ। ਤੇ ਲਵ you ਜੀ, ਹੁਣ ਆਪਾਂ ਜਿਵੇਂ ਜਿਵੇਂ ਤੁਸੀਂ ਦੱਸੀ ਜਾਓਗੇ ਉਵੇਂ ਵੀਡੀਓ ਪਾਈ ਚੱਲਾਂਗੇ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ।